ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਮੈਂ ਆਪ ਦੇ ਨਾਲ ਪਹਿਲਾਂ ਸਾਂਝੀ ਕਰ ਚੁੱਕਾ, ਉਹਦਾ ਨਾਮ ਮੈਂ ਰੱਖਿਆ ਸੀ ਤਰਕ ਨਾ ਕਰੋ। ਤਰਕ ਨਾ ਕਰੋ ਦੇ ਸਬੰਧ ਵਿੱਚ ਅੱਜ ਦੂਜਾ ਪਾਰਟ, ਦੂਜਾ ਹਿੱਸਾ ਇਸੇ ਟੌਪਿਕ ਦਾ ਤੁਹਾਡੇ ਸਾਹਮਣੇ ਲਿਆਉਣ ਦਾ ਯਤਨ ਕਰ ਰਿਹਾ। ਕੁਝ ਗੱਲਾਂ ਪਿਛਲੀ ਵੀਡੀਓ ਦੇ ਅੰਦਰ ਰੱਖੀਆਂ ਗਈਆਂ ਸਨ, ਉਹਨਾਂ ਨੂੰ ਦੁਹਰਾਉਣ ਦੀ ਲੋੜ ਨਹੀਂ, ਉਸ ਤੋਂ ਅੱਗੇ ਚੱਲਣ ਦਾ ਯਤਨ ਕਰਦੇ ਹਾਂ। ਜਿਹੜਾ ਤਰਕ ਹੈ ਉਹ ਬੁੱਧੀ ਵਿੱਚੋਂ ਪੈਦਾ ਹੁੰਦਾ ਹੈ। ਤਰਕ ਪੈਦਾ ਵੀ ਬੁੱਧੀ ਵਿੱਚੋਂ ਹੁੰਦਾ ਹੈ ਤੇ ਤਰਕ ਦਾ ਜਵਾਬ ਦੇ ਵੀ ਬੁੱਧ ਵਾਲਾ ਬੰਦਾ ਸਕਦਾ ਹੈ। ਜਿਹਦੇ ਕੋਲ ਬੁੱਧ ਨਹੀਂ, ਉਹ ਜਵਾਬ ਕੀ ਦੇਵੇਗਾ? ਤੇ ਜਦੋਂ ਉਹਦੇ ਕੋਲ ਜਵਾਬ ਦੇਣ ਵਾਸਤੇ ਕੋਈ ਮਟੀਰੀਅਲ ਨਾ ਹੋਵੇ, ਮੈਟਰ ਨਾ ਹੋਵੇ, ਫਿਰ ਉਹਦੇ ਕੋਲ ਦੋ ਗੱਲਾਂ ਰਹਿ ਜਾਂਦੀਆਂ ਨੇ। ਨੰਬਰ ਇੱਕ ਦੇ ਉੱਤੇ ਉਹ ਕਹਿੰਦਾ, ਵੇਖੋ ਜੀ ਤੁਸੀਂ ਸਿਆਣੇ ਹੋ ਗਏ, ਫਲਾਣੇ ਬਾਬਾ ਜੀ ਤੇ ਇਦਾਂ ਕਹਿੰਦੇ ਸੀ, ਕਿਸੇ ਨਾ ਕਿਸੇ ਬਾਬੇ ਦਾ, ਗਏ ਦਾ ਜਾਂ ਹੋਣ ਵਾਲੇ ਦਾ ਨਾਂ ਲੈ ਲਏਗਾ, ਜਾਂ ਉਹ ਮਰ ਚੁੱਕਾ ਹੋਏਗਾ ਉਹਦਾ ਨਾਂ ਲਏਗਾ, ਜਾਂ ਜਿਹੜਾ ਹੁਣ ਜਿਉਂਦਾ ਉਹਦਾ ਨਾਂ ਲਏਗਾ, ਫਲਾਣੇ ਬਾਬਾ ਜੀ ਇਦਾਂ ਕਹਿੰਦੇ ਨੇ। ਮਸਲਾ ਬਾਬੇ ਦਾ ਨਹੀਂ ਹੈ, ਮਸਲਾ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਬਾਬਾ ਕੀ ਕਹਿੰਦਾ ਹੈ? ਬਾਬਾ ਕਸਵੱਟੀ ਨਹੀਂ ਹੈ, ਕਸਵੱਟੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਤੇ ਜਦੋਂ ਤਰਕ ਦਾ ਜਵਾਬ ਤਰਕ ਨਾਲ ਨਾ ਦਿੱਤਾ ਜਾਏ ਤੇ ਉਦੋਂ ਫਿਰ ਬਹੁਤ ਲੋਕ ਲੜਨ ਮਰਨ ਲਈ ਤਿਆਰ ਹੋ ਜਾਂਦੇ ਨੇ, ਵੇਖੋ ਜੀ ਇਹਨੂੰ ਸੋਧਾ ਲਾਓ, ਇਦਾਂ ਕਰੋ, ਇਹ ਸਾਡੀ ਗੱਲ ਨਹੀਂ ਮੰਨਦਾ ਜਾਂ ਸਾਡੇ ਬਾਬਾ ਜੀ ਦੀ ਗੱਲ ਨਹੀਂ ਮੰਨਦਾ। ਮੈਂ ਇੱਕ ਨਿੱਕੀ ਜਿਹੀ ਦਾਸਤਾਨ ਤੁਹਾਡੇ ਸਾਹਮਣੇ ਰੱਖਦਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੁਝ ਸਿੱਖਾਂ ਸਮੇਤ ਦੱਖਣ ਨੂੰ ਜਾ ਰਹੇ ਸਨ ਨਾ, ਮਹਾਰਾਸ਼ਟਰ ਨੂੰ ਜਾ ਰਹੇ ਸਨ, ਰਸਤੇ ਵਿੱਚ ਰਾਜਸਥਾਨ ਸਟੇਟ ਪੈਂਦੀ ਹੈ। ਜੈਪੁਰ ਦੇ ਕੋਲੋਂ ਨਿਕਲਦਿਆਂ ਇੱਕ ਜਗ੍ਹਾ ਦੇ ਉੱਤੇ ਪਾਤਸ਼ਾਹ ਨੇ ਵਿਸ਼ਰਾਮ ਕੀਤਾ। ਉੱਥੇ ਦਾਦੂ ਦੀ ਕਬਰ ਪੈਂਦੀ, ਦਾਦੂ ਇੱਕ ਪੀਰ ਦਾ ਨਾਂ ਹੈ, ਪੀਰ ਦੀ ਕਬਰ ਪੈਂਦੀ। ਬੜੇ ਲੋਕ ਉੱਥੇ ਆਉਂਦੇ ਸਨ, ਅੱਜ ਵੀ ਆਉਂਦੇ ਨੇ। ਗੁਰੂ ਗੋਬਿੰਦ ਸਿੰਘ ਨੇ ਨਾ ਪਰਖ ਕਰਨ ਵਾਸਤੇ ਆਪਣੀ ਤੀਰ ਦੇ ਨਾਲ ਉਸ ਕਬਰ ਨੂੰ ਨਮਸਕਾਰ ਕੀਤੀ। ਸਿੱਖਾਂ ਨੇ ਨਾਲ ਦੀ ਨਾਲ ਤਰਕ ਕਰ ਦਿੱਤਾ। ਔਰ ਤੁਸੀਂ ਇਹ ਵੇਖੋ ਵੀ ਕਿੰਨੇ ਸਮਝਦਾਰ, ਸਿਆਣੇ, ਉੱਚ ਬੁੱਧੀ ਵਾਲੇ ਉਹ ਸਿੱਖ ਹੋਣਗੇ ਜਿਨ੍ਹਾਂ ਨੇ ਗੁਰੂ ਦੇ ਉੱਤੇ ਵੀ ਤਰਕ ਕਰ ਦਿੱਤਾ। ਤੁਸੀਂ ਕਹਿੰਦੇ ਹੋ ਨਾ ਸਾਡੇ ਬਾਬੇ ਦੇ ਉੱਤੇ ਤਰਕ ਨਾ ਕਰ, ਫਲਾਣੇ ਦੇ ਉੱਤੇ ਤਰਕ ਨਾ ਕਰ, ਸਿੱਖਾਂ ਨੇ ਗੁਰੂ ਦੇ ਉੱਤੇ ਤਰਕ ਕੀਤਾ। ਉਹ ਕਹਿੰਦੇ ਨੇ ਗੁਰੂ ਜੀ ਸਾਨੂੰ ਕਹਿੰਦੇ ਹੋ ਕਬਰਾਂ ਨੂੰ ਨਮਸਕਾਰ ਨਹੀਂ ਕਰਨੀ ਤੇ ਆਪ ਕਬਰ ਨੂੰ ਨਮਸਕਾਰ ਕਰ ਰਹੇ ਹੋ ਤੀਰ ਦੇ ਨਾਲ। ਪਾਤਸ਼ਾਹ ਬੜੇ ਖੁਸ਼ ਹੋਏ। ਉਹ ਕਹਿਣ ਲੱਗੇ ਮੈਂ ਵੇਖਣਾ ਹੀ ਚਾਹੁੰਦਾ ਸਾਂ ਵੀ ਤੁਹਾਡੀ ਸਮਝਦਾਰੀ ਦਾ ਕੱਦ ਨੀਵਾਂ ਹੀ ਏ ਜਾਂ ਉੱਚਾ ਹੋ ਚੁੱਕਾ ਹੈ। ਮੈਨੂੰ ਬੜੀ ਖੁਸ਼ੀ ਹੋਈ ਤੁਸੀਂ ਸਮਝਦਾਰੀ ਤੋਂ ਕੰਮ ਲਿਆ। ਜਿਹੜੇ ਆਹ ਦਲੀਲ ਦਿੰਦੇ ਨਾ ਵੀ ਸਾਡੇ ਬਾਬਾ ਜੀ ਇਦਾਂ ਕਹਿੰਦੇ ਨੇ, ਤੁਸੀਂ ਉਹਨਾਂ ਨਾਲੋਂ ਸਿਆਣੇ ਹੋ। ਮੈਂ ਕਹਿੰਦਾ ਸਿੱਖਾਂ ਨੇ ਗੁਰੂ ਦੇ ਉੱਤੇ ਵੀ ਤਰਕ ਕੀਤਾ। ਖੈਰ, ਇਹ ਤੋਂ ਅੱਗੇ ਚੱਲਦੇ ਹਾਂ। ਤਰਕ ਲੈਣਾ ਜਾਂ ਤਰਕ ਦੇਣਾ, ਦੋਵਾਂ ਹਾਲਾਤਾਂ ਦੇ ਅੰਦਰ ਤੁਹਾਡੇ ਕੋਲ ਬੁੱਧ ਦਾ ਹੋਣਾ, ਸਮਝਦਾਰੀ ਦਾ ਹੋਣਾ, ਗਿਆਨ ਦਾ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਇਹ ਕਹਿ ਸਕਦੇ ਹੋ ਵੀ ਤਰਕ ਕਰ, ਕੁਤਰਕ ਨਾ ਕਰ, ਗੁਰਬਾਣੀ ਦੇ ਅਨੁਸਾਰ ਗੱਲ ਕਰ, ਕਿਸੇ ਬਾਬੇ ਦੇ ਅਨੁਸਾਰ ਗੱਲ ਨਾ ਕਰ, ਕੋਝਾ ਤਰਕ ਨਾ ਕਰ। ਐਦਾਂ ਦਾ ਤਰਕ ਨਾ ਹੋਵੇ ਵੀ ਕਿਸੇ ਨੂੰ ਮੈਂ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਤਰਕ ਇਦਾਂ ਦਾ ਹੋਵੇ ਵੀ ਗੁਰਬਾਣੀ ਨੂੰ ਉੱਚਾ ਚੁੱਕਣ ਦਾ ਯਤਨ ਹੋਵੇ, ਗੁਰਬਾਣੀ ਦੇ ਅਨੁਸਾਰ ਗੱਲਬਾਤ ਹੋਵੇ। ਜਦੋਂ ਸਾਡਾ ਬੱਚਾ, ਸਾਡੇ ਘਰ ਵਿੱਚ ਜਨਮ ਲੈਣ ਵਾਲਾ ਬੱਚਾ ਮਾਂ ਦੇ ਉੱਤੇ, ਪਿਓ ਦੇ ਉੱਤੇ, ਵੱਡਿਆਂ ਭਰਾਵਾਂ ਦੇ ਉੱਤੇ ਤਰਕ ਕਰਨਾ ਸ਼ੁਰੂ ਕਰਦਾ ਹੈ ਨਾ, ਤੇ ਅਸੀਂ ਖੁਸ਼ ਹੁੰਨੇ ਆ। ਪਿਓ ਕਹਿੰਦਾ ਹੈ, ਬੇਟਾ ਆਪਾਂ ਫਸਲ ਨਾ ਬੀਜੀਏ, ਤੇ ਪੁੱਤ ਕਹਿੰਦਾ ਹੈ, ਬਾਪੂ ਜੀ ਆਪਾਂ ਇਸ ਵਾਰੀ ਨਾ ਦੂਜੀ ਫਸਲ ਬੀਜ ਕੇ ਵੇਖਦੇ ਹਾਂ। ਮੈਂ ਯੂਨੀਵਰਸਿਟੀ ਦੇ ਅੰਦਰ ਪੜ੍ਹਿਆ ਹੈ, ਮੈਂ ਲੈਕਚਰ ਅਟੈਂਡ ਕੀਤੇ ਨੇ, ਉਹ ਕਹਿੰਦੇ ਸੀ ਆ ਦਾਲਾਂ ਬੀਜੋ, ਚਣੇ ਬੀਜੋ, ਮੱਕੀ ਬੀਜੋ, ਆਹ ਬੀਜੋ, ਬਚਤ ਜ਼ਿਆਦੀ ਹੋਏਗੀ, ਜਾਂ ਆਪਾਂ ਕੋਈ ਬਾਗ ਲਾ ਕੇ ਵੇਖੀਏ, ਜਾਂ ਫਲਾਣੀ ਫਲਾਣੀ ਫਸਲ ਉਗਾ ਕੇ ਵੇਖੀਏ। ਤੇ ਜਿਹੜਾ ਪਿਓ ਹੈ ਨਾ, ਪਿਓ ਖੁਸ਼ ਹੁੰਦਾ ਹੈ। ਉਹ ਕਹਿੰਦਾ ਹੈ, ਪੁੱਤ ਮੈਨੂੰ ਨਹੀਂ ਸੀ ਪਤਾ ਝੋਨੇ ਤੇ ਕਣਕ ਦੇ ਇਲਾਵਾ ਕੁਝ ਵੀ, ਮੈਂ ਤੇਰੇ ਨਾਲ ਸਹਿਮਤ ਹਾਂ, ਜਿਹੜਾ ਬਾਗ ਲਾਉਣਾ ਹੈ ਲਾ, ਜਿਹੜੀ ਫਸਲ ਬੀਜਣੀ ਹੈ ਬੀਜ, ਮੈਂ ਤੇਰੇ ਨਾਲ ਸਹਿਮਤ ਹਾਂ। ਪਿਓ ਖੁਸ਼ ਹੁੰਦਾ ਹੈ ਕਿ ਮੇਰਾ ਪੁੱਤ ਸਮਝਦਾਰ ਹੋਇਆ ਹੈ, ਜਿਹਨੇ ਮੇਰੀ ਗੱਲ ਨੂੰ ਕੱਟਿਆ ਹੈ, ਤਰਕ ਕੀਤਾ ਹੈ, ਪਰ ਤਰਕ ਚੰਗਾ ਕੀਤਾ ਹੈ, ਸੁਤਰਕ ਕੀਤਾ ਹੈ, ਕੋਝਾ ਤਰਕ ਨਹੀਂ ਕੀਤਾ। ਐਦਾਂ ਨਹੀਂ ਕੀਤਾ ਵੀ ਪਿਓ ਦੀ ਮੰਨਣੀ ਨਹੀਂ, ਐਦਾਂ ਕੀਤਾ ਹੈ ਵੀ ਪਿਓ ਦੀ ਗੱਲ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ। ਖੁਸ਼ ਹੋਇਆ ਨਾ? ਬੁਲਾਰਿਆਂ ਤੇ ਪਖੰਡੀ ਸਾਧਾਂ ਨੂੰ ਖੁਸ਼ ਹੋਣਾ ਚਾਹੀਦਾ ਸੀ ਵੀ ਸੰਗਤ ਤਰਕ ਕਰਨ ਵਾਲੀ ਬਣ ਗਈ ਹੈ, ਸੰਗਤ ਸਿਆਣੀ ਹੋ ਰਹੀ ਹੈ। ਪਰ ਤੁਸੀਂ ਤੇ ਪਹਿਲਾਂ ਹੀ ਗੱਲ ਰੋਕ ਦਿੰਦੇ ਹੋ ਵੀ ਤੁਹਾਡੇ ਉੱਤੇ ਕੋਈ ਤਰਕ ਨਾ ਕਰੇ, ਤੁਹਾਡੇ ਕੋਲ ਉਹਦਾ ਜਵਾਬ ਨਹੀਂ, ਜਾਂ ਤੁਸੀਂ ਬੇਈਮਾਨੀ ਨਾਲ ਬੋਲ ਰਹੇ ਹੋ, ਜਾਂ ਤੁਹਾਡੇ ਕੋਲ ਜਵਾਬ ਨਹੀਂ, ਜਾਂ ਤੁਸੀਂ ਜਵਾਬ ਦੇਣਾ ਨਹੀਂ ਚਾਹੁੰਦੇ, ਤਾਂ ਕਹਿ ਦਿੰਦੇ ਹੋ ਵੇਖੋ ਜੀ ਤਰਕ ਨਾ ਕਰਿਓ, ਸ਼ੰਕਾ ਨਾ ਕਰਿਓ। ਬਈ ਕਿਉਂ ਨਾ ਸ਼ੰਕਾ ਕਰਿਓ, ਅਗਲਿਆਂ ਦਾ ਹੱਕ ਹੈ, ਉਹਨਾਂ ਦਾ ਹੱਕ ਹੋਣ ਦਾ ਤੁਸੀਂ ਯਤਨ ਕਰ ਰਹੇ ਹੋ। ਮੈਨੂੰ ਇੱਕ ਸਾਡੇ ਬਜ਼ੁਰਗ ਕਥਾਵਾਚਕ ਮਾਨ ਸਿੰਘ ਚੌਰ, ਦੁਨੀਆ ਵਿੱਚ ਨਹੀਂ, ਉਹਨਾਂ ਦੀ ਇੱਕ ਗੱਲ ਕਿਧਰੇ ਮੇਰੇ ਸਾਹਮਣੇ ਆਈ, ਉਹ ਗੱਲ ਮੈਨੂੰ ਬੜੀ ਚੰਗੀ ਲੱਗੀ। ਉਹ ਮਸਜਿਦ ਦੇ ਅੰਦਰ ਵੀ ਕਿਧਰੇ ਬੋਲਣ ਵਾਸਤੇ ਗਏ, ਤਕਰੀਰ ਕਰਨ ਵਾਸਤੇ ਗਏ, ਕਾਫੀ ਉਹਨਾਂ ਨੂੰ ਗਿਆਨ ਸੀ, ਕੁਰਾਨ ਪੜ੍ਹੇ ਹੋਏ ਸਨ, ਕੁਰਾਨ ਦੀਆਂ ਆਇਤਾਂ ਹਦੀਸਾਂ ਉਹਨਾਂ ਨੂੰ ਬੜੀਆਂ ਯਾਦ ਸਨ। ਉਹ ਕਹਿੰਦੇ ਨੇ ਵੀ ਮੈਂ ਕਿਧਰੇ ਗਲਤ ਬੋਲਿਆ, ਇੱਕ ਆਇਤ ਬੋਲੀ ਤੇ ਗਲਤ ਬੋਲੀ, ਤੇ ਅੱਗੋਂ ਨਾ ਸਾਹਮਣੇ ਦੋ ਤਿੰਨ ਨੌਜਵਾਨ ਖੜੇ ਹੋ ਗਏ। ਉਹ ਕਹਿੰਦੇ ਨੇ ਸਰਦਾਰ ਜੀ ਇਹ ਆਇਤ ਐਦਾਂ ਨਹੀਂ ਐਦਾਂ ਹੈ, ਤੇ ਦੂਜੀ ਵਾਰੀ ਝੌਰ ਸਾਹਿਬ ਨੇ ਸ਼ੁੱਧ ਕਰਕੇ ਬੋਲ ਦਿੱਤੀ। ਉਹ ਕਹਿੰਦੇ ਨੇ ਵੀ ਪਹਿਲਾਂ ਗਲਤ ਕਿਉਂ, ਜੇ ਹੁਣ ਸੁੱਧ ਹੈ ਤੇ ਪਹਿਲਾਂ ਗਲਤ ਕਿਉਂ?
ਤੇ ਝੌਰ ਸਾਹਿਬ ਕਹਿੰਦੇ ਨੇ, ਮੈਂ ਵੇਖਣਾ ਹੀ ਚਾਹੁੰਦਾ ਸਾਂ ਵੀ ਮੇਰੇ ਸਾਹਮਣੇ ਸਿਆਣੇ ਵੀ ਬੈਠੇ ਨੇ ਜਾਂ ਸਾਰੇ ਉੱਲੂ ਹੀ ਬੈਠੇ ਨੇ। ਇਹਦਾ ਮਤਲਬ ਜੇ ਕੋਈ ਤਰਕ ਨਹੀਂ ਕਰਦਾ, ਉਹ ਸਾਰੇ ਦੇ ਸਾਰੇ ਸਮਝਦਾਰੀ ਦੇ ਅੰਦਰ ਘੱਟ ਨੇ, ਤੇ ਜੇ ਕੋਈ ਤੁਹਾਡੀ ਬੇਈਮਾਨੀ ਨੂੰ ਵਾਚ ਕਰਦਾ ਹੈ, ਨੋਟ ਕਰਦਾ ਹੈ, ਤਰਕ ਕਰਦਾ ਹੈ, ਤੇ ਉਹ ਸਮਝਦਾਰ ਹੈ। ਤੁਸੀਂ ਕੀ ਚਾਹੁੰਦੇ ਹੋ ਸੰਗਤ ਬੇਸਮਝ ਬਣ ਕੇ ਬੇਸੁੱਧੀ ਦੇ ਅੰਦਰ ਤੁਹਾਡੀਆਂ ਗੱਲਾਂ ਤੇ ਤੁਹਾਡੀਆਂ ਯਬਲੀਆਂ ਨੂੰ ਸੁਣੀ ਜਾਓ? ਜੋ ਤੁਸੀਂ ਸੁਣਾਓ ਕੱਚੀਆਂ ਪਿੱਲੀਆਂ ਕਹਾਣੀਆਂ ਇੱਧਰ ਉੱਧਰ ਦੀਆਂ, ਤੇ ਉਹ ਸਾਰੀਆਂ ਦੀਆਂ ਸਾਰੀਆਂ ਸੁਣੀ ਜਾਣ ਤੇ ਸਿਰ ਹਿਲਾਈ ਜਾਣ। ਮੇਰਾ ਸੋਚਣ ਦਾ ਦਾਇਰਾ ਵੀ ਆਪਣਾ ਹੈ ਤੇ ਬੋਲਣ ਦਾ ਢੰਗ ਵੀ ਆਪਣਾ ਹੈ। ਮੈਂ ਕਦੇ ਝਿਜਕ ਮਹਿਸੂਸ ਨਹੀਂ ਕੀਤੀ ਵੀ ਮੈਂ ਕੀ ਕਹਿਣਾ ਜਾਂ ਗੱਲ ਕਰਾਂ ਜਾਂ ਨਾ ਕਰਾਂ। ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਆਉਂਦੀਆਂ ਨੇ। ਆ ਪਿੱਛੇ ਜਿਹੇ ਕਿਸੇ ਇੱਕ ਸਿੰਗਰ ਦੀ ਗੱਲ ਆਈ, ਉਹ ਸਿੰਗਰ ਦਾ ਨਾਂ ਤੇ ਮੈਨੂੰ ਨਹੀਂ ਯਾਦ, ਪੁਰਾਣਾ ਸੀ, ਅੱਜ ਕੱਲ੍ਹ ਤੇ ਉਹ ਨਹੀਂ ਦਿਸਦਾ, ਪਤਾ ਨਹੀਂ ਕੌਣ ਸੀ। ਖੈਰ, ਉਹ ਸਿੰਗਰ ਦੀ ਗੱਲ ਆਈ ਤੇ ਉਹ ਗਾਣਾ ਸਟੇਜ ਦੇ ਉੱਤੇ ਬੋਲਣ ਲੱਗਾ ਤੇ ਪਹਿਲੀ ਪੰਕਤੀ ਦੇ ਅੰਦਰ ਉਹਨੇ ਗੱਲ ਕਰਨੀ ਸੀ ਮੁਕਲਾਵੇ ਦੀ। ਪੰਜਾਬੀ ਦੇ ਅੰਦਰ ਮੁਕਲਾਵਾ ਲਫ਼ਜ਼ ਆਮ ਤੁਸੀਂ ਪੜ੍ਹਦੇ ਸੁਣਦੇ ਹੋ, ਤੇ ਉਹਨੇ ਮੁਕਲਾਵੇ ਦੀ ਜਗ੍ਹਾ ਨਾ ਮੁਲਕਾਵਾ ਕਹਿ ਦਿੱਤਾ। ਤੇ ਸਾਹਮਣੇ ਉਹ ਨੌਜਵਾਨ ਬੋਲ ਪਏ, ਉਹਦਾ ਨਾਂ ਲੈ ਕੇ, ਪਤਾ ਨਹੀਂ ਕੀ ਨਾਂ ਸੀ, ਮੇਰੇ ਧਿਆਨ ਵਿੱਚ ਨਹੀਂ। ਉਹ ਕਹਿੰਦੇ ਨੇ ਵੀ ਮੁਕਲਾਵਾ ਹੁੰਦਾ ਹੈ। ਉਹ ਕਹਿੰਦਾ, ਜਾਣਦਾ ਮੈਂ ਵੀ ਹਾਂ ਮੁਕਲਾਵਾ ਹੁੰਦਾ ਹੈ, ਪਰ ਮੈਂ ਤੇ ਵੇਖਣਾ ਚਾਹੁੰਦਾ ਸੀ ਵੀ ਤੁਸੀਂ ਹਾਜ਼ਰ ਵੀ ਹੋ ਜਾਂ ਨਹੀਂ। ਇੱਕ ਮਾੜੇ ਤੋਂ ਮਾੜਾ ਗਾਣਾ ਗਾਉਣ ਵਾਲਾ ਸਿੰਗਰ ਵੀ ਚਾਹੁੰਦਾ ਹੈ, ਵੇਖਣਾ ਚਾਹੁੰਦਾ ਹੈ ਵੀ ਇਹਨਾਂ ਦੀ ਹਾਜ਼ਰੀ ਹੈ ਜਾਂ ਨਹੀਂ। ਪਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਤਰਕ ਨਾ ਕਰੇ। ਸਿੰਗਰ ਤੇ ਤਰਕ ਹੋ ਸਕਦਾ ਹੈ, ਦੂਜੇ ਤੇ ਤਰਕ ਹੋ ਸਕਦਾ ਹੈ, ਪਰ ਤੇਰੀ ਕਥਾ ਦੇ ਉੱਤੇ ਜਾਂ ਪਖੰਡੀ ਸਾਧਾਂ ਦੇ ਬੋਲਾਂ ਦੇ ਉੱਤੇ ਕੋਈ ਤਰਕ ਨਾ ਕਰੇ। ਖੈਰ, ਮੈਂ ਇੱਕ ਗੱਲ ਕਹਿਣਾ ਵੀ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹੋ ਨਾ ਵੀ ਤਰਕ ਕਰੋ, ਸਿਆਣੇ ਬਣੋ, ਤੇ ਉਹਨਾਂ ਨੂੰ ਇਹ ਗੱਲ ਕਹਿੰਦੇ ਹੋ, ਕੋਈ ਬੱਚੇ ਨੂੰ ਕੰਮ ਦੇ ਕੇ ਘੱਲਿਆ, ਬੱਚੇ ਨੇ ਅੱਗੋਂ ਗੱਲ ਕਹੀ, ਡੈਡੀ ਜੀ ਉਹ ਇਦਾਂ ਕਹਿੰਦਾ ਸੀ, ਤੇ ਤੁਸੀਂ ਕਹਿੰਦੇ ਹੋ ਨਾ ਵੀ ਤੂੰ ਤਰਕ ਕਰਨਾ ਸੀ, ਤੂੰ ਇਦਾਂ ਕਹਿਣਾ ਸੀ, ਤੂੰ ਇਦਾਂ ਕਿਉਂ ਨਹੀਂ ਕਿਹਾ? ਇਹਦਾ ਮਤਲਬ ਤੁਸੀਂ ਬੱਚੇ ਨੂੰ ਤਰਕ ਕਰਨਾ ਬਿਜ਼ਨਸ ਦੇ ਅੰਦਰ ਸਿਖਾਉਂਦੇ ਹੋ, ਬੋਲ ਬਾਣੀ ਦੇ ਅੰਦਰ ਸਿਖਾਉਂਦੇ ਹੋ। ਤੁਹਾਨੂੰ ਪਤਾ ਇਦਾਂ ਕਹਿਣਾ ਚਾਹੀਦਾ ਸੀ, ਉਹ ਬੱਚਾ ਨਹੀਂ ਕਹਿ ਕੇ ਆਇਆ, ਤੁਸੀਂ ਝਿੜਕ ਦਿੰਦੇ ਹੋ ਵੀ ਇਦਾਂ ਕਿਹਾ ਕਿਉਂ ਨਹੀਂ। ਪਰ ਜੇ ਕੋਈ ਤੁਹਾਡੀ ਕਥਾ ਦੇ ਉੱਤੇ, ਕੀਰਤਨ ਦੇ ਉੱਤੇ, ਤਕਰੀਰ ਦੇ ਉੱਤੇ ਦਲੀਲ ਤੇ ਤਰਕ ਕਰੇ, ਤੁਸੀਂ ਨਾਰਾਜ਼ ਹੋ ਜਾਂਦੇ ਹੋ। ਤੁਸੀਂ ਕਹਿੰਦੇ ਹੋ ਵੇਖੋ ਜੀ ਸ਼ੰਕਾ ਨਾ ਕਰੋ, ਸਾਡੇ ਤਰਕ ਕੀਤਾ ਕਿਉਂ? ਤਾਂ ਮੇਰੀ ਰਿਕੁਐਸਟ ਹੈ ਪੂਰੇ ਲੋਕਾਂ ਨੂੰ, ਸੰਗਤ ਨੂੰ, ਕੌਮ ਨੂੰ, ਜਿੰਨੇ ਬੁਲਾਰੇ ਤੁਹਾਡੇ ਸਾਹਮਣੇ ਆਉਂਦੇ ਨੇ ਉਹਨਾਂ ਦੇ ਉੱਤੇ ਤਰਕ ਕਰਿਆ ਕਰੋ। ਪਰ ਤੁਹਾਨੂੰ ਬਾਣੀ ਦੀ ਸਮਝ ਹੋਏਗੀ ਤਾਂ ਤਰਕ ਕਰ ਸਕੋਗੇ ਨਾ। ਬਾਣੀ ਪੜ੍ਹ ਲਿਆ ਕਰੋ, ਬਾਣੀ ਦੇ ਅਰਥ ਪੜ੍ਹ ਲਿਆ ਕਰੋ, ਬਾਣੀ ਨੂੰ ਅਪਲਾਈ ਕਰ ਲਿਆ ਕਰੋ, ਤੇ ਫਿਰ ਉਹਦਾ ਮੂੰਹ ਬੰਦ ਕਰਨ ਜੋਗੇ ਹੋ ਜਾਓਗੇ ਵੀ ਬਾਣੀ ਇਦਾਂ ਕਹਿੰਦੀ, ਤੂੰ ਇਦਾਂ ਕਹਿੰਦਾ, ਕਿਸ ਬੇਸ ਦੇ ਉੱਤੇ ਗੱਲ ਕਰਦਾ ਹੈ। ਜਿੱਦਣ ਤੁਸੀਂ ਸਿਆਣੇ ਹੋ ਗਏ, ਇਹਨਾਂ ਦੀਆਂ ਕਚਰੋੜ ਕਹਾਣੀਆਂ ਇਹਨਾਂ ਦੇ ਗਲੋਂ ਵੀ ਲੱਥ ਜਾਣਗੀਆਂ ਤੇ ਤੁਹਾਡੇ ਕੰਨਾਂ ਤੋਂ ਵੀ ਦੂਰ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।